ਮੰਮੀ, ਪਹਿਲਾਂ ਬਾਲੀਆਂ ਨੂੰ ਸਾਂਭ ਦੋ, ਕਿਤੇ ਇਹ ਨਾ ਸਿੱਟ ਬੈਠੇ ਹੋ।
ਹਾਂ ਪੁੱਤ, ਮੈਂ ਹੁਣੇ ਧਰ ਕੇ ਆਈ। ਸ਼ੁਭਨੀਤ, ਸ਼ੁਭਨੀਤ, ਨਹੀਂ ਸ਼ੁਭਨੀਤ।
ਹਾਂਜੀ ਮੰਮੀ, ਕੀ ਹੋ ਗਿਆ? ਕੀ ਹੋ ਗਿਆ ਮੰਮੀ?
ਸ਼ੁਭਨੀਤ, ਮੈਂ ਨਾ ਇੱਥੇ ਗਹਿਣੇ ਰੱਖੇ ਸੀ, ਮੇਰੇ ਗਹਿਣੇ ਨਹੀਂ ਮਿਲ ਰਹੇ।
ਲੱਭ ਨਹੀਂ ਰਹੇ? ਕੀ ਮਤਲਬ?
ਮਤਲਬ ਇਹੀ ਪੁੱਤ, ਮੇਰੇ ਨਾ ਗਹਿਣੇ ਚੋਰੀ ਹੋ ਗਏ। ਮੈਂ ਤਾਂ ਜਦੋਂ ਰੱਖਦੀ ਸੀ ਜਾਂ ਕੱਢਦੀ ਸੀ, ਦਰਵਾਜ਼ਾ ਲਾ ਕੇ ਰੱਖਦੀ ਸੀਗੀ ਪੁੱਤ, ਫੇਰ ਵੀ ਪਤਾ ਨਹੀਂ ਕਿਵੇਂ ਚੋਰੀ ਹੋ ਗਏ।
ਮੰਮੀ, ਆਏ ਕਿਵੇਂ ਚੋਰੀ ਹੋ ਸਕਦੇ ਨੇ? ਇਹ ਕਿਤੇ ਸ਼ੈਲੀ ਭਾਬੀ ਦਾ ਕੰਮ ਤਾਂ ਨਹੀਂ?
ਨਹੀਂ ਪੁੱਤ, ਉਹ ਕਿਵੇਂ ਚੱਕ ਸਕਦੀ ਐ? ਜਦੋਂ ਮੈਂ ਇਹਨੂੰ ਵਾਲੀਆਂ ਠੀਕ ਕਰਵਾਉਣੀਆਂ ਦਿੱਤੀਆਂ ਸੀ, ਉਹ ਤਾਂ ਉਹਦੀ ਚਲੀ ਗਈ ਸੀ।
ਹਾਂ ਮੰਮੀ, ਕਹਿ ਤਾਂ ਤੁਸੀਂ ਠੀਕ ਰਹੇ ਹੋ। ਆਪਾਂ ਨਾ ਮੀਨੂ ਭਾਬੀ ਤੇ ਵੀ ਸ਼ੱਕ ਨਹੀਂ ਕਰ ਸਕਦੇ, ਕਿਉਂਕਿ ਮੰਮੀ ਆਪਾਂ ਤਾਂ ਹੈਗੇ ਹੀ ਭਾਬੀ ਕੋਲ ਸੀ।
ਹਾਂ ਪੁੱਤ, ਮੇਰੀ ਤਾਂ ਨਾ ਸਾਰੀ ਉਮਰ ਦੀ ਕਮਾਈ ਗਈ, ਹੁਣ ਆਪਾਂ ਕੀ ਕਰਾਂਗੇ?
ਰੁਕ ਮੰਮੀ, ਇੱਕ ਵਾਰ ਨਾ ਆਪਾਂ ਸ਼ੈਲੀ ਭਾਬੀ ਨੂੰ ਪੁੱਛ ਹੀ ਲਈਏ। ਭਾਬੀ, ਓ ਸ਼ੈਲੀ ਭਾਬੀ।
ਹਾਂਜੀ ਦੀਦੀ। ਮੰਮੀ, ਤੁਸੀਂ ਕਿਉਂ ਘਬਰਾਏ ਬੈਠੇ ਹੋ?
ਭਾਬੀ, ਸਾਡੇ ਜਾਣ ਪਿੱਛੋਂ ਕਮਰੇ 'ਚ ਕੋਈ ਆਇਆ ਸੀ?
ਨਹੀਂ ਦੀਦੀ, ਮੈਂ ਤਾਂ ਆਪ ਬਾਜ਼ਾਰ ਚਲੀ ਗਈ ਸੀ, ਪਰ ਗੱਲ ਕੀ ਹੋ ਗਈ?
ਹੋਣਾ ਕੀ ਆ, ਮੰਮੀ ਦੇ ਨਾ ਗਹਿਣੇ ਚੋਰੀ ਹੋ ਗਏ।
ਗਹਿਣੇ ਚੋਰੀ ਹੋ ਗਏ? ਆ ਆਏ ਕਿਵੇਂ ਹੋ ਗਏ ਦੀਦੀ? ਨਾ ਕੋਈ ਘਰੇ ਆਇਆ, ਅ, ਨਾਲੇ ਗਹਿਣੇ ਤਾਂ ਮੰਮੀ ਹੀ ਸਾਂਭ ਕੇ ਰੱਖਦੇ ਸੀ ਨਾ।
ਉਹੀ ਤਾਂ, ਮੰਮੀ ਦੀ ਅਲਮਾਰੀ ਦੇ ਵਿੱਚ ਸਾਰਾ ਕੁਝ ਉਦਾਂ ਦਾ ਉਦਾਂ ਹੀ ਪਿਆ, ਬਸ ਗਹਿਣੇ ਵਾਲੀ ਪੋਟਲੀ ਨਹੀਂ ਹੈਗੀ।
ਕੀ ਕਿਹਾ? ਗਹਿਣੇ ਗਾਇਬ ਹੋ ਗਏ?
ਆ ਜਾ ਵੀਰੇ, ਮੰਮੀ ਦੇ ਨਾ ਗਹਿਣੇ ਚੋਰੀ ਹੋ ਗਏ। ਅਸੀਂ ਤਾਂ ਮੀਨੂ ਭਾਬੀ ਵੱਲ ਗਈਆਂ ਹੋਈਆਂ ਸੀ ਤੇ ਸ਼ੈਲੀ ਭਾਬੀ ਬਾਲੀਆਂ ਠੀਕ ਕਰਾਉਣ ਗਈ ਹੋਈ ਸੀ।
ਪੁੱਤ, ਸਾਰੇ ਗਹਿਣੇ ਚੋਰੀ ਹੋ ਗਏ ਤਾਂ ਮੈਂ ਤਾਂ ਨਾ ਚੰਗੀ ਤਰ੍ਹਾਂ ਅਲਮਾਰੀ 'ਚ ਸਾਂਭ ਕੇ ਰੱਖਦੀ ਆ।
ਮੰਮੀ, ਤੁਸੀਂ ਹਜੇ ਵੀ ਚੰਗੀ ਤਰ੍ਹਾਂ ਯਾਦ ਕਰ ਲਓ, ਕਿਤੇ ਹੋਰ ਨਾ ਰੱਖਦੇ ਹੋਣ।
ਨਾ ਨਾ ਪੁੱਤ, ਮੈਂ ਤਾਂ ਨਾ ਅਲਮਾਰੀ 'ਚ ਚੰਗੀ ਤਰ੍ਹਾਂ ਸਾਂਭ ਕੇ ਰੱਖੇ ਸੀ।
ਹਾਂ ਵੀਰੇ, ਮੰਮੀ ਤਾਂ ਆਪਦੀ ਹਰ ਇੱਕ ਚੀਜ਼ ਬਹੁਤ ਸੰਭਾਲ ਕੇ ਰੱਖਦੀ ਆ।
ਫੇਰ ਮੰਮੀ, ਸੰਭਾਲੀ ਹੋਈ ਚੀਜ਼ ਤਾਂ ਨਹੀਂ ਚੋਰੀ ਹੋ ਸਕਦੀ। ਇਹ ਤਾਂ ਮੈਨੂੰ ਜ਼ਰੂਰ ਕਿਸੇ ਜਾਣਕਾਰ ਦਾ ਹੀ ਕੰਮ ਲੱਗਦਾ।
ਮੰਮੀ, ਚਲੋ ਆਪਾਂ ਮੀਨੂ ਭਾਬੀ ਕੋਲ ਚੱਲੀਏ।
ਇਹ ਤਾਂ ਗਈਆਂ।
ਵੀਰੇ, ਇਹੀ ਤਾਂ ਗੱਲ ਨਹੀਂ ਸਮਝ ਲੱਗ ਰਹੀ ਹੈਗੀ ਵੀ ਨਾ ਅਸੀਂ ਘਰੇ ਸੀ ਨਾ ਭਾਬੀ ਘਰੇ ਸੀ, ਵੀ ਗਹਿਣੇ ਗਏ ਤਾਂ ਗਏ ਕਿੱਥੇ, ਵੀ ਗਹਿਣਿਆਂ ਨੂੰ ਕੀ ਪੈਰ ਲੱਗ ਗਏ?
ਹੁਣ ਮੈਂ ਕੀ ਦੱਸਾਂ ਮੰਮੀ, ਜੇ ਤੁਹਾਤੋਂ ਨਹੀਂ ਸਾਂਭੇ ਜਾਂਦੇ ਸੀ ਨਾ, ਤੁਸੀਂ ਘੱਟੋ ਘੱਟ ਸ਼ੈਲੀ ਨੂੰ ਹੀ ਫੜਾ ਦਿੰਦੇ, ਇਹ ਤਾਂ ਸਾਂਭ ਲੈਂਦੀ।
ਵੀਰੇ, ਤੂੰ ਤਾਂ ਐਂ ਕਰਦਾ ਜਿਵੇਂ ਮੰਮੀ ਨੇ ਜਾਣ ਕੇ ਗਵਾਏ ਹੁੰਦੇ ਆ, ਇੰਨੇ ਸਾਲਾਂ ਤੋਂ ਮੰਮੀ ਨਹੀਂ ਸਾਂਭੇ ਹੋਏ ਸੀ।
ਦੀਦੀ, ਰਾਜ ਸਹੀ ਤਾਂ ਕਹਿ ਰਹੇ ਨੇ। ਜੇ ਮੰਮੀ ਨੇ ਗਹਿਣੇ ਮੈਨੂੰ ਨਹੀਂ ਦੇਣੇ ਸੀ, ਤੁਹਾਨੂੰ ਹੀ ਦੇ ਦਿੰਦੇ, ਘੱਟੋ ਘੱਟ ਸੇਫ ਤਾਂ ਰਹਿ ਜਾਂਦੇ। ਹੁਣ ਐਡਾ ਵੱਡਾ ਨੁਕਸਾਨ ਹੋ ਗਿਆ, ਦੱਸੋ ਕੌਣ ਪੂਰਾ ਕਰੂ?
ਭਾਬੀ, ਤੂੰ ਤਾਂ ਬੋਲ ਹੀ ਨਾ। ਮੰਮੀ ਨੂੰ ਤਾਂ ਪਹਿਲਾਂ ਹੀ ਇੰਨੀ ਟੈਨਸ਼ਨ ਹੋਈ ਪਈ ਆ, ਤੁਸੀਂ ਹੋਰ ਤੇ ਹੋਰ ਟੈਨਸ਼ਨਾਂ ਪਾਈ ਜਾਓ।
ਭੈਣੇ, ਕੁਛ ਵੀ ਨਾ ਇਹਦੇ ਵਿੱਚ ਗਲਤ ਨਹੀਂ ਕਿਹਾ ਸ਼ੈਲੀ ਨੇ।
ਰਹਿਣ ਦੋ ਜੀ, ਮੇਰਾ ਕਿਹਾ ਤਾਂ ਨਾ ਸਭ ਨੂੰ ਬੁਰਾ ਹੀ ਲੱਗਦਾ।
ਪੁੱਤ, ਤੁਸੀਂ ਨਾ ਲੜੋ, ਗਲਤੀ ਤਾਂ ਮੇਰੇ ਤੋਂ ਹੀ ਹੋਈ ਆ।
ਮੰਮੀ, ਤੁਹਾਡੀ ਕੀ ਗਲਤੀ ਆ? ਤੁਸੀਂ ਕੋਈ ਗਲਤੀ ਨਹੀਂ ਕੀਤੀ।
ਨਾ ਪੁੱਤ, ਗਲਤੀ ਤਾਂ ਮੇਰੇ ਤੋਂ ਹੀ ਹੋਈ ਆ, ਗਹਿਣੇ ਵੀ ਮੇਰੇ ਕੋਲ ਸੀ ਤੇ ਮੇਰੇ ਤੋਂ ਹੀ ਨਹੀਂ ਸਾਂਭ ਹੋਏ।
ਕੋਈ ਗੱਲ ਨਹੀਂ ਮੰਮੀ, ਗਵਾਚ ਗਏ ਤਾਂ ਗਵਾਚ ਗਏ, ਤੁਸੀਂ ਟੈਨਸ਼ਨ ਨਾ ਲਓ ਹੁਣ, ਐਵੇਂ ਬਿਮਾਰ ਹੋ ਜਾਓਗੇ। ਵੈਸੇ ਵੀ ਨਾ ਕਿਸੇ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ, ਸਭ ਨੂੰ ਨਾ ਸਭ ਦਾ ਬਣਦਾ ਹੋਇਆ ਹਿੱਸਾ ਦਿੱਤਾ ਹੋਇਆ।
ਭੈਣੇ, ਤੂੰ ਕਿਵੇਂ ਬੋਲਣ ਲੱਗੀ ਹੋਈ ਐ? ਸ਼ੈਲੀ ਨੇ ਨਾ ਕੁਛ ਵੀ ਗਲਤ ਨਹੀਂ ਕਿਹਾ, ਜਿਹੜੀਆਂ ਤੂੰ ਉਹਨੂੰ ਇੰਨੀਆਂ ਗੱਲਾਂ ਸੁਣਾਉਣ ਲੱਗੀ ਹੋਈ ਐ।
ਸੌਰੀ ਭਰਾਵਾ, ਮੇਰੇ ਲਈ ਨਾ ਮੇਰੀ ਮਾਂ ਜ਼ਰੂਰੀ ਆ, ਨਾ ਕਿ ਭਾਬੀ। ਤੈਨੂੰ ਮਾਂ ਤਾਂ ਦਿਖੀ ਨਹੀਂ ਵੀ ਇੰਨੀ ਟੈਨਸ਼ਨ ਚ ਆ, ਤੈਨੂੰ ਭਾਬੀ ਦਿਖ ਗਈ।
ਉਹ ਛੱਡ ਭੈਣੇ, ਤੇਰੇ ਨਾਲ ਨਾ ਗੱਲ ਕਰਨ ਦਾ ਕੋਈ ਫਾਇਦਾ ਨਹੀਂ।
ਮੰਮੀ, ਇੱਕ ਵਾਰੀ ਨਾ ਮੈਂ ਚੈੱਕ ਕਰਦੀ ਆਂ ਅਲਮਾਰੀ। ਮੰਮੀ, ਛੱਡੋ ਪਰਾਂ, ਜਿਹੜਾ ਕੁਝ ਹੋਣਾ ਸੀ ਉਹ ਹੋ ਗਿਆ, ਤੁਸੀਂ ਐਵੇਂ ਨਾ ਟੈਨਸ਼ਨ ਪਾਓ। ਚਲੋ ਤੁਸੀਂ ਚੱਲ ਕੇ ਆਰਾਮ ਕਰੋ।
ਸ਼ੈਲੀ, ਭੈਣ ਦੀ ਗੱਲ ਦਾ ਨਾ ਗੁੱਸਾ ਨਾ ਕਰੀ, ਉਹ ਨਾ ਥੋੜੀ ਜਿਹੀ ਬੋਲ ਭੜੱਕ ਹੈ।
ਮੈਂ ਤਾਂ ਜੀ ਕਿਸੇ ਦੀ ਗੱਲ ਦਾ ਗੁੱਸਾ ਨਹੀਂ ਮੰਨਦੀ। ਤੁਸੀਂ ਆਪ ਹੀ ਦੱਸੋ, ਮੈਂ ਕੁਝ ਗਲਤ ਕਿਹਾ ਸੀ?
ਨਹੀਂ ਸ਼ੈਲੀ, ਮੈਂ ਵੀ ਨਾ ਐਂ ਸੋਚਦਾ, ਘੱਟੋ ਘੱਟ ਜੇ ਗਹਿਣੇ ਤੈਨੂੰ ਫੜਾਏ ਹੁੰਦੇ ਸੇਫ ਤਾਂ ਰਹਿੰਦੇ।
ਘਰੇ ਕੋਈ ਆਇਆ ਵੀ ਨਹੀਂ ਹੈਗਾ, ਇਹ ਗਹਿਣੇ ਚੋਰੀ ਹੋਏ ਤਾਂ ਹੋਏ ਕਿਵੇਂ? ਮੇਰਾ ਤਾਂ ਨਾ ਸ਼ੱਕ ਸਿੱਧਾ ਸ਼ੈਲੀ ਤੇ ਹੀ ਜਾਂਦਾ। ਉਹ ਤਾਂ ਕਹਿੰਦੀ ਸੀ ਵੀ ਮੈਂ ਘਰੇ ਹੈ ਹੀ ਨਹੀਂ ਸੀ। ਹੁਣ ਇਹ ਕਿਵੇਂ ਪਤਾ ਕਰਾਂ ਵੀ ਗਹਿਣੇ ਚੋਰੀ ਕਿਵੇਂ ਹੋਏ? ਸੱਚ, ਮੈਂ ਤੇ ਮੰਮੀ ਨੇ ਤਾਂ ਸ਼ੈਲੀ ਭਾਬੀ ਨੂੰ ਦੱਸਿਆ ਹੀ ਨਹੀਂ ਵੀ ਅਸੀਂ ਮੀਨੂ ਭਾਬੀ ਕੋਲ ਚੱਲੇ ਆ ਨਾ, ਫਿਰ ਉਹਨੂੰ ਪਤਾ ਲੱਗਿਆ ਤਾਂ ਲੱਗਿਆ ਕਿਵੇਂ? ਸ਼ੈਲੀ ਭਾਬੀ, ਓ ਸ਼ੈਲੀ ਭਾਬੀ।
ਹਾਂਜੀ ਦੀਦੀ।
ਭਾਬੀ, ਤੇਰੀਆਂ ਬੜੀਆਂ ਮੌਜਾਂ ਨੇ, ਸੂਟ ਬਦਲਣ ਨੂੰ ਮਿੰਟ ਲਾਇਆ ਵੀ ਕਿਤੇ ਮੇਰੀ ਚੋਰੀ ਨਾ ਫੜੀ ਜਾਵੇ।
ਕੀ ਮਤਲਬ?
ਮਤਲਬ ਨਾ ਇਹੀ ਵੀ ਜਿਹੜੀ ਤੂੰ ਚੋਰੀ ਕੀਤੀ ਹੈ ਨਾ, ਉਹ ਤੇਰਾ ਸੂਟ ਬਦਲਣ ਨਾਲ ਨਹੀਂ ਬਦਲੀ ਜਾਂਦੀ।
ਮੈਂ ਮੈਂ ਨਾ ਕੁਝ ਸਮਝੀ ਨਹੀਂ।
ਨਾ ਜਦੋਂ ਮੰਮੀ ਇੰਨੀ ਟੈਨਸ਼ਨ ਦੇ ਵਿੱਚ ਮੈਨੂੰ ਆਵਾਜ਼ਾਂ ਮਾਰ ਰਹੇ ਸੀ, ਤੁਸੀਂ ਮੇਰੇ ਨਾਲ ਹੀ ਬੈਠੇ ਸੀ, ਤੁਸੀਂ ਉੱਠ ਕੇ ਕਿਉਂ ਨਹੀਂ ਆਏ?
ਦੀਦੀ, ਉਹ ਉਹ ਤਾਂ ਨਾ ਮੈਂ ਸੱਚ ਤੁਹਾਨੂੰ ਯਾਦ, ਮੈਂ ਤੁਹਾਨੂੰ ਚਾਹ ਦਿੱਤੀ ਸੀਗੀ, ਉਹ ਕੱਪ ਨਾ ਉੱਥੇ ਹੀ ਪਿਆ ਸੀ ਤੇ ਉਹ ਥੋੜੀ ਜਿਹੀ ਚਾਹ ਮੇਰੇ ਸੂਟ ਤੇ ਡੁੱਲ ਗਈ, ਬਸ ਮੈਂ ਉਹ ਚੇਂਜ ਕਰਨ ਚਲੀ ਗਈ।
ਬਾਹਲੀ ਸਿਆਣੀ ਨਾ ਬਣ, ਸੂਟ ਬਦਲਣਾ ਤਾਂ ਨਾ ਬਹਾਨਾ ਹੀ ਸੀਗਾ, ਅਸਲ ਵਿੱਚ ਤਾਂ ਨਾ ਲੁਕਾਉਣ ਤਾਂ ਤੂੰ ਗਹਿਣੇ ਗਈ ਸੀ। ਸਹੀ ਕਿਹਾ ਨਾ ਮੈਂ?
ਨਹੀਂ ਨਹੀਂ।
ਭੈਣੇ, ਤੂੰ ਕਿਉਂ ਉਲਟਾ ਸਿੱਧਾ ਬੋਲੀ ਜਾਂਦੀ ਐ? ਮੈਨੇ ਨਾ ਸਭ ਕੁਝ ਸੁਣ ਲਿਆ।
ਵੀਰੇ, ਮੈਂ ਨਾ ਸੱਚ ਹੀ ਕਹਿ ਰਹੀ ਆ।
ਜੀ, ਤੁਹਾਨੂੰ ਮੇਰੇ ਤੇ ਤਾਂ ਯਕੀਨ ਆ ਨਾ?
ਯਕੀਨ? ਭਾਬੀ, ਜਦੋਂ ਤੇਰੀਆਂ ਹਰਕਤਾਂ ਦਾ ਨਾ ਸਭ ਨੂੰ ਪਤਾ ਲੱਗ ਗਿਆ, ਯਕੀਨ ਤਾਂ ਉਹਦਾ ਸਭ ਦੇ ਹੀ ਉੱਠ ਜਾਣੇ ਆ।
ਭੈਣੇ, ਬਸ ਇੱਥੇ ਹੀ ਚੁੱਪ ਕਰ ਜਾ।
ਬਸ ਦੀਦੀ, ਕਰਵਾ ਲਈ ਬੇਇੱਜ਼ਤੀ।
ਮੈਨੂੰ ਪਤਾ ਹੀ ਸੀ ਭਾਬੀ, ਇਹ ਸਾਰੇ ਨਾ ਤੇਰੇ ਹੀ ਕੰਮ ਨੇ। ਆ ਗਈ ਨਾ ਆਪਦੀ ਔਕਾਤ ਤੇ।
ਜਾ ਨਹੀਂ ਜਾ, ਤੂੰ ਨਹੀਂ ਮੇਰਾ ਕੁਛ ਕਰ ਸਕਦੀ। ਹਾਂ, ਮੈਂ ਕੀਤੀ ਹੈ ਚੋਰੀ, ਤੂੰ ਸਾਬਤ ਕਰਕੇ ਤਾਂ ਦਿਖਾ।
ਸਾਬਿਤ ਕਰਨ ਨੂੰ ਕਹਿੰਦੀ ਆ? ਸਾਬਿਤ ਤਾਂ ਨਾ ਮੈਂ ਮਿੰਟਾਂ 'ਚ ਕਰ ਦੂੰ।
ਉਹ ਕੁਛ ਨਾ ਸਾਬਤ ਕਰਨ ਦੀ ਲੋੜ ਨਹੀਂ, ਮੈਨੂੰ ਲੱਗ ਹੀ ਗਿਆ ਪਤਾ।
ਜੀ, ਮੈਨੂੰ ਤਾਂ ਨਾ ਦੀਦੀ ਬਾਰ-ਬਾਰ ਕਹੀ ਜਾ ਰਹੇ ਨੇ ਵੀ ਤੂੰ ਚੋਰੀ ਕੀਤੀ ਹੈ, ਤੂੰ ਚੋਰੀ ਕੀਤੀ ਆ। ਜਦੋਂ ਮੈਂ ਹੁਣ ਮੰਨ ਨਹੀਂ ਨਾ ਰਹੀ, ਮੈਨੂੰ ਧੱਕੇ ਨਾਲ ਮਨਾ ਰਹੇ ਨੇ।
ਵੀਰੇ, ਝੂਠ ਦੇ ਨਾ ਪੈਰ ਨਹੀਂ ਹੁੰਦੇ ਹੈਗੇ। ਇਹ ਨਾ ਇੱਕ ਝੂਠ ਲੁਕਾਉਣ ਵਾਸਤੇ ਨਾ ਝੂਠ ਤੇ ਝੂਠ ਬੋਲੀ ਜਾਂਦੀ ਆ।
ਨਹੀਂ ਜੀ, ਮੈਂ ਕੋਈ ਨਹੀਂ ਹਿੱਸਾ ਮੰਗਿਆ, ਉਹ ਤਾਂ ਆਪਣੇ ਆਪ ਨਾ ਸਾਨੂੰ ਸਾਡਾ ਹੱਕ ਦੇ ਰਹੇ ਨੇ।
ਲੈ ਵੀਰੇ, ਦੇਖ ਲਾ, ਇੱਧਰ ਚੋਰੀ ਕੀਤੀ ਆ ਤੇ ਉਧਰੋਂ ਹਿੱਸਾ ਮੰਗ ਰਹੀ ਆ।
ਤੈਨੂੰ ਆਏ ਪਤਾ ਮੈਨੂੰ ਫੋਨ ਕਿਹਦਾ ਆਇਆ ਸੀ?
ਨਹੀਂ।
ਮੰਮੀ ਦਾ। ਤੂੰ ਅਮਰ ਦੀ ਪ੍ਰਾਪਰਟੀ ਦੇ ਵਿੱਚੋਂ ਹਿੱਸਾ ਮੰਗ ਰਹੀ ਹੈ? ਹਾਂ, ਉਹ ਤਾਂ ਦੇ ਨਹੀਂ ਰਹੇ ਹਿੱਸਾ, ਪਰ ਤੂੰ ਉਹਨਾਂ ਤੋਂ ਧੱਕੇ ਨਾਲ ਮੰਗ ਰਹੀ ਹੈ ਤੇ ਉਹਨਾਂ ਨੂੰ ਤੈਨੇ ਇਹ ਜਚਾ ਰੱਖਿਆ ਵੀ ਮੇਰਾ ਕੰਮ ਨਹੀਂ ਚੱਲਦਾ, ਵੀ ਮੈਨੂੰ ਪੈਸਿਆਂ ਦੀ ਲੋੜ ਹੈ। ਸ਼ੈਲੀ, ਤੈਨੂੰ ਨਾ ਸ਼ਰਮ ਆਉਣੀ ਚਾਹੀਦੀ ਹੈ। ਰੱਬ ਦੀ ਦਇਆ ਨਾਲ ਨਾ ਸਾਰਾ ਕੁਝ ਸਹੀ ਚੱਲ ਰਿਹਾ ਹੈ, ਪਰ ਤੂੰ
ਜੀ, ਮੈਂ ਕਿਹੜਾ ਕਿਸੇ ਪਿੱਛੇ ਕੁਝ ਕਰ ਰਹੀ ਆ? ਮੈਂ ਤਾਂ ਨਾ ਆਪਣੇ ਦੋਵਾਂ ਲਈ ਕਰ ਰਹੀ ਆ ਇਹ ਸਭ ਕੁਝ।
ਆਪਣੇ ਦੋਵਾਂ ਲਈ? ਹੂੰ ਉਹ ਮੈਂ ਤੈਨੂੰ ਕਦੇ ਕਿਹਾ ਵੀ ਮੈਨੂੰ ਪੈਸਿਆਂ ਦੀ ਲੋੜ ਹੈ, ਤੂੰ ਮੰਗ ਕੇ ਲਿਆ ਦੇ ਪੇਕਿਆਂ ਤੋਂ?
ਭਾਬੀ, ਜਿਹੜਾ ਕੁਝ ਤੂੰ ਆ ਕਰ ਰਹੀ ਆ ਨਾ, ਉਹ ਠੀਕ ਨਹੀਂ ਕਰ ਰਹੀ।
ਤੂੰ ਮੈਨੂੰ ਐਂ ਦੱਸ, ਜਦੋਂ ਮਿੰਦੋ ਨੂੰ ਕੋਈ ਪ੍ਰੋਬਲਮ ਨਹੀਂ ਸੀ ਸਾਈਨ ਕਰਨ ਦੇ ਵਿੱਚ, ਤੂੰ ਮੇਰਾ ਨਾਂ ਲੈ ਲੈ ਕੇ ਉਹਨਾਂ ਨੂੰ ਨਾ ਕਿਉਂ ਕਰ ਰਹੀ ਸੀ?
ਹੱਦ ਆ ਜੀ ਤੁਹਾਡੀ। ਮੇਰੀ ਗੱਲ ਸੁਣੋ, ਜੇ ਆਪਾਂ ਨੂੰ ਆਪਣਾ ਹਿੱਸਾ ਮਿਲ ਗਿਆ ਨਾ, ਆਪਾਂ ਤਾਂ ਥੋੜੇ ਟਾਈਮ ਦੇ ਵਿੱਚ ਹੀ ਅਮੀਰ ਹੋ ਜਾਂਗੇ, ਐਸ਼ ਕਰਾਂਗੇ ਆਪਾਂ ਐਸ਼।
ਤੂੰ ਮੈਨੂੰ ਮੰਮੀ ਉਹਨਾਂ ਦੀਆਂ ਨਜ਼ਰਾਂ 'ਚ ਇੰਨਾ ਗਿਰਾ ਰਹੀ ਐ?
ਵੀਰੇ, ਜਿਹੜਾ ਇੰਨਾ ਦਿਮਾਗ ਖਰਾਬ ਹੋਇਆ ਨਾ, ਤਾਂ ਹੀ ਇਹਨੇ ਮੰਮੀ ਨੇ ਗਹਿਣੇ ਚੋਰੀ ਕੀਤੇ ਆ।
ਸ਼ੈਲੀ, ਇੰਨਾ ਲਾਲਚ ਚੰਗਾ ਨਹੀਂ। ਨਾਲੇ ਤੂੰ ਅਮਰ ਤੋਂ ਹਿੱਸਾ ਲੈਣ ਨੂੰ ਫਿਰਦੀ ਐ, ਨਾਲੇ
ਕੀ ਨਾਲੇ? ਮੈਂ ਕਹੀ ਤਾਂ ਜਾਨੀ ਆ ਵੀ ਆਪਾਂ ਨਾ ਐ ਮਿੰਟਾਂ ਚ ਅਮੀਰ ਹੋ ਜਾਂਗੇ।
ਉਹ ਇਹਨੂੰ ਅਮੀਰ ਹੋਣਾ ਨਹੀਂ ਕਹਿੰਦੇ, ਇਹਨੂੰ ਲਾਲਚ ਕਹਿੰਦੇ ਨੇ, ਲਾਲਚ।
ਜੇ ਇਹਨੂੰ ਲਾਲਚ ਕਹਿੰਦੇ ਆ ਨਾ, ਕਹੀ ਜਾਣ ਦੋ, ਮੈਂ ਕਿਹੜਾ ਕਿਸੇ ਗਲਤ ਚੀਜ਼ ਦਾ ਲਾਲਚ ਕੀਤਾ।
ਵੀਰੇ, ਭਾਬੀ ਦਾ ਦਿਮਾਗ ਨਾ ਸੱਚੀ ਹੀ ਖਰਾਬ ਹੋ ਗਿਆ। ਵੀਰੇ, ਨਾਲੇ ਨਾ ਭਾਬੀ ਨੂੰ ਇਹ ਪੁੱਛ ਵੀ ਮੰਮੀ ਨੇ ਗਹਿਣੇ ਕਿੱਥੇ ਲੁਕੋ ਕੇ ਰੱਖੇ ਨੇ, ਇਹਨੂੰ ਕਿਵੇਂ ਪਤਾ ਚੱਲਿਆ?
ਹਾਂ ਸ਼ੈਲੀ, ਬੋਲ। ਮੰਮੀ ਨੇ ਤਾਂ ਗਹਿਣੇ ਲੁਕੋ ਕੇ ਰੱਖੇ ਹੋਏ ਸੀ, ਪਰ ਤੈਨੂੰ ਕਿਵੇਂ ਮਿਲੇ?
ਜੀ ਉਹ ਤਾਂ ਨਾ ਮੈਂ ਮੰਮੀ ਦੀ ਅਲਮਾਰੀ 'ਚ ਕੈਮਰਾ ਲਗਾਤਾ ਸੀ। ਬਸ ਉੱਥੋਂ ਪਤਾ ਚੱਲ ਗਿਆ।
ਨਾ ਗਹਿਣੇ ਕਿੱਥੇ ਨੇ ਫਿਰ?
ਨਾ ਬੋਲ, ਹੁਣ ਕਿਉਂ ਨਹੀਂ ਬੋਲਦੀ? ਦੱਸ ਕਿੱਥੇ ਨੇ ਗਹਿਣੇ?
ਮੇਰੇ ਕੋਲ ਨੇ।
ਲਿਆ ਫਿਰ ਦੇ ਭਾਬੀ, ਮੰਮੀ ਤਾਂ ਟੈਨਸ਼ਨ ਇੰਨੀ ਵਧੀ ਪਈ ਆ।
ਮੈਂ ਕਿਉਂ ਦੇਵਾਂ? ਮੇਰੇ ਗਹਿਣੇ ਨੇ। ਨਾਲੇ ਨਾ ਆਪਾਂ ਅਮਰ ਤੋਂ ਵੀ ਹਿੱਸਾ ਲਵਾਂਗੇ, ਆਪਾਂ ਨਹੀਂ ਛੱਡਦੇ ਹਿੱਸਾ, ਆਪਾਂ ਤਾਂ ਮੌਜਾਂ ਕਰਾਂਗੇ, ਮੌਜਾਂ।
ਉਹ ਉਹ ਕਾਹਦੀਆਂ ਮੌਜਾਂ?
ਮੌਜਾਂ ਹੀ ਨੇ, ਆਪਾਂ ਨੂੰ ਤਾਂ ਮੌਜਾਂ ਹੀ ਮੌਜਾਂ ਨੇ। ਆਪਾਂ ਅਮੀਰ ਆ, ਆਪਾਂ ਨੇ ਅਮੀਰ ਬਣ ਜਾਣਾ, ਅਮੀਰ।
ਸ਼ੈਲੀ, ਤੂੰ ਤਾਂ ਪਾਗਲ ਹੋ ਗਈ, ਅਮੀਰ ਅਮੀਰ ਲਾ ਰੱਖੀ ਐ। ਚੱਲ ਭੈਣੇ, ਮੇਰੇ ਨਾਲ ਚੱਲ, ਤੈਨੂੰ ਮੈਂ ਲੱਭ ਕੇ ਦਿੰਨਾ ਗਹਿਣੇ।
ਮੈਂ ਪਾਗਲ ਆ? ਹਾਂ, ਮੈਂ ਤਾਂ ਸੱਚੀ ਪਾਗਲ ਆ। ਮੇਰੇ ਕੋਲੇ ਪਲਾਟ ਨੇ, ਮੇਰੇ ਕੋਲੇ ਤਾਂ ਗਹਿਣੇ ਵੀ ਨੇ, ਮੇਰੇ ਲਵੇ ਤਾਂ ਪੈਸੇ ਹੀ ਪੈਸੇ ਨੇ।